ਮੰਮਾ ਲਾ ਰਹੀ ਹੈ ਜੀ ਰੋਟੀਆਂ। ਆਪਣੇ ਹੈਗੇ ਨੇ ਦੋ ਦਿਹਾੜੀ।
ਫਿਰ ਆਪਾਂ ਸਾਈਡਾਂ ਵੱਢਣੀਆਂ ਨੇ ਕਣਕ ਦੀਆਂ।
ਮੰਮਾ ਕਿੰਨੀ ਕੁ ਰੋਟੀਆਂ ਲਾ ਲਈਆਂ? ਤੇ ਉਹ ਵੀ ਵਧੀਆ ਮੱਚੀ ਜਾਂਦੀ ਹੈਗੀ ਜੀ। ਤੇ ਰੋਟੀਆਂ ਪਕਾ ਲਈਆਂ ਚਾਲੀ ਕੱਪ ਨੇ।
ਬਹੁਤ ਹੋਣਗੀਆਂ।
ਥੋੜੀਆਂ ਜਿਹੀ ਆਂਟੀ ਨੇ ਲਹਾ ਲਈਆਂ ਸੀ, ਲਹਾਤੀਆਂ ਸੀਗੀਆਂ।
ਥੋੜੀਆਂ ਹੋਰ ਲਾਵਾਂਗੇ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਇਧਰ ਮੰਮੀ ਹੁਣੇ ਲਾ ਰਹੀਆਂ ਨੇ ਰੋਟੀਆਂ। ਤੇ ਤੇ ਅੱਜ ਤੁਹਾਨੂੰ ਦਿਖਾਉਣੇ ਆ, ਉਧਰ ਤਾਈ ਜੀ ਕਰਦੇ ਨੇ ਸੰਨੀ। ਤੇ ਦਿਨ ਭਰ ਦਾ ਬਲੌਗ ਜ਼ਰੂਰ ਦੇਖਿਓ ਜੀ ਐਂਡ ਤੱਕ। ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਅੱਜ ਤੁਹਾਨੂੰ ਦਿਖਾਉਣੇ ਆ ਤਾਈ ਜੀ ਕੀ ਕਰਦੇ ਨੇਗੇ ਜੀ। ਮੰਮਾ ਨੇ ਧੋ ਵੀ ਦਿੱਤਾ, ਸਾਰਾ ਕੰਮ ਨਿਬੇੜ ਦਿੱਤਾ। ਟਾਈਮ ਹੋ ਗਿਆ ਸਾਢੇ ਨੌ ਦਾ। ਇੱਧਰ ਤਾਇਆ ਜੀ ਯਾਰ ਲਾ ਰਹੇ ਨੇ ਸੰਨੀ।
ਸਾਰਾ ਪੈਪ ਢੁੱਲੀ ਨਾ ਵਿੱਚ ਸਾਰੇ ਕੱਪੜੇ ਭਿੱਜ ਠੀਕ ਆ। ਪੱਕੀ ਵੱਢ ਕੇ ਉੱਡ ਲਿਆ ਉੱਥੇ ਬਾਈ ਬਣੇ ਸਾਹਮਣੇ ਆ ਗਿਆ, ਉੱਧਰ ਦੀ ਆਉਣਾ।
ਕੋਈ ਨਹੀਂ ਬਾਈ।
ਕਿਵੇਂ ਦਾ ਹੈ, ਠੀਕ ਆ?
ਵਧੀਆ ਪੁੱਤ।
ਤਾਇਆ ਜੀ ਨੇ ਲਾ ਦਿੱਤੀ ਸੰਨੀ।
ਠੀਕ ਹੈ।
ਤੇ ਟਾਈਮ ਹੋ ਗਿਆ ਜੀ ਸਾਢੇ ਨੌ ਦਾ ਤੇ ਰੋਟੀ ਵੀ ਚਲੋ
ਤਾਏ ਹੁਣੀ ਨੂੰ ਰੋਟੀ ਬਣਾ ਦੇ ਮਿੱਠ ਪਾ ਕੇ।
ਪੱਕ ਹੀ ਗਈ ਆ। ਮੰਮਾ ਨੇ ਘਰ ਦਾ ਕੰਮ ਵੀ ਨਿਬੇੜ ਲਿਆ। ਡੈਡੀ ਜੀ ਆਏ ਨੇਗੇ ਉਧਰ, ਗਾਂ ਦੇਖ ਕੇ ਆਏ ਨੇਗੇ।
ਲੈ ਜੀ ਗਾਈ।
ਲੈ ਲਈ।
ਕਿੰਨੇ ਦੀ ਲੈ ਲਈ ਬਾਈ?
ਬਹੱਤਰ ਹਜ਼ਾਰ ਦੀ।
ਬਹੱਤਰ ਹਜ਼ਾਰ ਦੀ।
ਦੁੱਧ ਬਾਅਦ ਵਧੀਆ ਹੈਗਾ।
ਕਿੰਨੇ ਲੀਟਰ ਦੁੱਧ ਦਾ?
ਅਠਾਰਾਂ।
ਅਠਾਰਾਂ ਸੀ ਲੱਗੀ।
ਹਾਂ, ਮਗਰ ਬੱਚੀ ਆ।
ਉਸੇ ਸੋਹਣੀ ਹੈਗੀ।
ਪੂਰੀ ਸੋਹਣੀ ਆ।
ਉਸੇ।
ਥੋੜੀ ਰੋਟੀ ਬਣਾ ਦੇ ਹੁਣ ਤਾਏ ਹੁਣੇ ਨੂੰ।
ਹਾਂਜੀ, ਅੱਜ ਕਰ ਰਹੇ ਹਾਂ ਆਪਾਂ ਗੰਨੇ ਦੀ ਬੀਜ ਦੀ ਤਿਆਰੀ। ਤੇ ਇਹ ਕਿਸੇ ਸਾਥੀ ਲਿਹਾਜੀ ਦੇ ਖੜਾ ਸੀ ਮਿੱਤਰ ਦੇ, ਉਹਨੇ ਵਢਾਤਾ ਇਹ ਦੇਸੀ ਗੰਨਾ ਜੀ। ਐ ਨਾ ਸਮਝੋ ਕਿ ਉਹ ਖਾਲ ਦੇ ਕੋਲੇ ਲੱਗਿਆ ਸੀ ਵੀ ਦੇਸੀ ਜਾਂ ਉਹੀ ਟੁੱਟਿਆ ਭੱਜਿਆ ਚੱਕ ਲਿਆ। ਇਹ ਦੇਸੀ ਗੰਨਾ ਚੂਪਣ ਵਾਸਤੇ ਲਾਇਆ ਸੀਗਾ ਮਤਲਬ ਕਿ। ਤੇ ਉਹ ਖਾਲ ਲਵੇ ਤੁਹਾਨੂੰ ਪਤਾ ਕਿੰਨੀ ਕੁ ਸੇਵਾ ਹੁੰਦੀ ਹੈਗੀ, ਆਰਗੈਨਿਕ ਹੀ ਆ, ਜਿਹੋ ਜਿਹਾ ਹੋ ਗਿਆ ਹੋ ਗਿਆ। ਤੇ ਅੱਜ ਆਪਾਂ ਨੂੰ ਉਹਨੇ ਵਢਾਤਾ ਤੇ ਕੁਛ ਆਪਣੇ ਕੋਲੇ ਆਪਦੇ ਕੋਲੇ ਹੋ ਗਿਆ। ਤਕਰੀਬਨ ਡੇਢ ਕੁਆਂਟਲ ਦੇ ਲਵੇ ਹੋ ਜੂ ਸਾਰਾ ਗੰਨਾ। ਟੋਟੇ ਕਰਕੇ ਦੱਬਾਂਗੇ, ਤੁਹਾਨੂੰ ਸਾਰਾ ਟੋਆ ਦਿਖਾਵਾਂਗੇ ਕਿਵੇਂ ਦੱਬਿਆ। ਤੇ ਮੈਂ ਵੀ ਜ਼ਿੰਦਗੀ 'ਚ ਪਹਿਲੀ ਵਾਰ ਹੀ ਐਤਕੀ ਗੰਨੇ ਦਾ ਦੇਖਿਆ ਵੀ ਐਂ ਲਾਉਂਦੇ ਨੇ, ਕਿਉਂ ਪਹਿਲਾਂ ਕਿਤੇ ਆਪਾਂ ਕਿਹੜਾ ਲਾਇਆ ਸੀ ਗੰਨਾ ਜੀ, ਊਂ ਦੱਬ ਦਿੰਦੇ ਸੀ ਖਾਲ ਤੇ ਇੱਕ ਦੋ ਟੋਟੇ ਚੂਪਣ ਨੂੰ। ਤੇ ਅੱਜ ਸਾਰਾ ਬਣਾਇਆ ਸਕੀਮ ਨਾਲ। ਤੇ ਉਸ ਤੋਂ ਬਾਅਦ ਜਦੋਂ ਕਣਕ ਵੱਢੀ ਗਈ ਜੀ, ਇਹ ਨਸਿਆ ਆਊਗਾ, ਨਸ ਜੂਗਾ ਸਾਰਾ, ਤੇ ਵਾਹਣ ਤਿਆਰ ਕਰਕੇ ਫਿਰ ਆਰਾਮ ਨਾਲ ਲਾ ਦਾਂਗੇ।
ਕਣਕ ਕੱਲਾ ਸਾਂਭ ਕੇ, ਸਾਰਾ ਤੂੜੀ ਦੰਦ ਸਾਂਭ ਕੇ ਮਹੀਨੇ ਨੂੰ ਹਜੇ ਉਦੋਂ ਲਾ ਦਾਂਗੇ ਇਹਨੂੰ। ਤੇ ਦੁਪਹਿਰ ਦਾ ਇੱਕ ਵੱਜਣ ਨੂੰ ਆਇਆ ਜੀ, ਤੁਹਾਨੂੰ ਨਾਲ ਕਣਕਾਂ ਨਾਲ ਦਿਖਾਉਂਦੇ ਆ ਤੇ ਬਰਨ ਉੱਡਦੀ ਦਿਖਾਉਂਦੇ ਤੁਹਾਨੂੰ, ਜਿਹਨੂੰ ਆਪਾਂ ਪੰਜਾਬੀ 'ਚ ਭੰਬੂ ਧਾਰੇ ਕਹਿ ਦਿੰਦੇ ਹਾਂ। ਭੰਬੂ ਤਾਰੇ ਉੱਡਦੇ ਦਿਖਾਵਾਂਗੇ ਕਣਕ ਕੋਲ ਜਾ ਕੇ। ਉਹ ਹੁਣ ਇੱਥੇ ਨਹੀਂ ਦੀਂਦੇ, ਕਿਉਂ ਉਰੇ ਪਾਣੀ ਪੂਣੀ ਛਿੜਕ ਦਿੰਦੇ ਹਾਂ, ਘੱਟ ਪਤਾ ਲੱਗਦਾ। ਤੁਹਾਨੂੰ ਖੇਤ 'ਚ ਦਿਖਾਵਾਂਗੇ ਜਿਹੜੇ ਅੱਖਾਂ ਮੂਹਰੇ ਆਪਣੇ ਮੂਹਰੇ ਐਂ ਲੱਗਦਾ ਜਿਵੇਂ ਅੱਗ ਦਾ ਸੇਕ ਜਾਂਦਾ। ਉਹ ਦੁਪਹਿਰਾ ਜੀ ਇੰਨਾ ਹੋਣ ਲੱਗ ਗਿਆ ਹੁਣ, ਹੁਣ ਦਾ ਹੀ ਰੁੱਤ ਵੀ ਆ ਗਈ, ਕਿਉਂ ਜੀ ਫੇਰ ਹੀ ਕਣਕਾਂ ਆਉਣਗੀਆਂ। ਹੁਣ ਤਾਂ ਵਿਸਾਖ ਚੜ੍ਹ ਜੂ ਪਰਸੋਂ ਨੂੰ, ਅੱਜ ਦਸ ਤਰੀਕ ਹੋ ਗਈ, ਤੇਰਾਂ ਤਰੀਕ ਨੂੰ ਵਿਸਾਖੀ ਹੈ, ਚੌਦਾਂ ਨੂੰ। ਤੇ ਆਪਾਂ ਚਲੋ ਇਹ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਕਿੱਥੇ ਕਿਵੇਂ ਦੱਬੇ ਨੇ ਤੇ ਇੱਥੋਂ ਚੱਕ ਕੇ ਲਿਜਾਵਾਂਗੇ ਤੇ ਸਾਰਾ ਦਿਖਾਉਣਾ ਤੁਹਾਨੂੰ। ਇਸ ਤਰ੍ਹਾਂ ਆਪਾਂ ਜੀ ਗੰਨੇ ਨੂੰ ਟੁੱਕ ਲਿਆ, ਟੋਰੀਆਂ ਵੱਢ ਕੇ ਇਹਦੀਆਂ ਅੱਖਾਂ ਅੱਖਾਂ ਰੱਖ ਮਤਲਬ ਕਿ ਵਿਚਾਲੇ ਸੈਂਟਰ 'ਚ ਰੱਖ ਲਈਆਂ ਨੇ, ਵਿਚਾਲੋਂ ਟੋਰੀ ਵੱਢ ਦਿੰਦੇ ਹਾਂ ਟੋਟੇ ਕਰਕੇ ਤੇ ਤੁਹਾਨੂੰ ਦਿਖਾਉਣਾ ਕਿਸ ਤਰ੍ਹਾਂ ਦੱਬੇ। ਉੱਤੇ ਪਾ ਲਾਂਗੇ ਇਹਦੇ ਪਰਾਲੀ ਇਸ ਗੰਨੇ ਦੀ ਵੀ, ਤੇ ਪਰਾਲੀ ਪਾ ਕੇ ਉੱਤੇ ਮਿੱਟੀ ਪਾ ਲਾਂਗੇ, ਫਿਰ ਲਾ ਲਾਂਗੇ ਪਾਣੀ। ਤੇ ਜਦੋਂ ਮਹੀਨੇ ਨੂੰ ਲਾਵਾਂਗੇ ਪੂਰਾ ਵਧੀਆ ਇਹ ਨਸ ਜੂਗਾ, ਹਰਾ ਹੋ ਜੂ, ਜੀਰੀ ਵਾਂਗੂ ਲੱਗ ਜੂ। ਫਿਰ ਇਹ ਕਿਆ ਉਹ ਮਤਲਬ ਕਿ ਖਾਲੀਆਂ ਕਰਕੇ ਵਿੱਚ ਦੱਬ ਕੇ ਉੱਤੇ ਮਿੱਟੀ ਪਾ ਕੇ ਪਾਣੀ ਲੱਗ ਜੂ। ਜਿਹੜੀ ਥਾਂ ਤੇ ਲਾਉਣਾ ਉੱਥੇ ਰੂੜੀ ਰੂੜੀ ਫੁੱਲ ਪਾਵਾਂਗੇ ਆਪਾਂ, ਫੁੱਲ ਰੂੜੀ ਪਾ ਕੇ ਲਾਵਾਂਗੇ। ਤੇ ਇਸ ਤਰ੍ਹਾਂ ਸਾਂਭ ਦਿੱਤਾ ਵੀ ਇਹ ਇਹਦੇ ਉੱਤੇ ਉੱਪਰ ਮਿੱਟੀ ਪੈ ਜੂਗੀ। ਆ ਪਰਾਲੀ ਪਾਈ ਆ ਉੱਥੇ ਤੱਕ ਤਕਰੀਬਨ ਡੇਢ ਕੁਇੰਟਲ ਵੀ ਵਾਂਗੂ ਇੱਥੇ ਸਾਂਭ ਗਿਆ ਆਪਣਾ, ਕਨਾਲ ਦਾ ਏੜ ਗੇੜ ਲੱਗ ਜੂ ਆਪਣਾ ਜੀ, ਤੁਸੀਂ ਦੇਖ ਸਕਦੇ ਹੋ। ਤੇ ਐਂ ਬਿਉਂਤਬੰਦੀ ਨਾਲ ਹੈ। ਲੋਟਾ ਕਾ ਕਿਵੇਂ ਦਾ।
ਹਾਂ ਜੀ ਹਾਂ।
ਤੇ ਜਦੋਂ ਇਹ 'ਚ ਖੁਰਾਕ ਵਧੀਆ ਪਾਈ ਜੀ, ਆਪੀ ਮੋਟੀਆਂ ਪਟੋਰੀਆਂ ਤੇ ਪੂਰਾ ਵਧੀਆ ਬੂਝਾ ਮਾਰੂਗਾ ਜੀ। ਰੂੜੀ ਵਗੈਰਾ ਪਾ ਕੇ ਲਾਈ ਤੇ ਕੁਛ ਉੱਤੇ ਯੂਰੀਆ ਜਾਰੀਆ ਵੀ ਪਊਗਾ ਜੀ। ਆਰਗੈਨਿਕ ਦਾ ਅਗਲਾ ਕਹਿ ਦਿੰਦਾ, ਕਾਹਨੂੰ ਆਰਗੈਨਿਕ ਹੁੰਦਾ ਜੀ, ਬਹੁਤ ਔਖਾ ਕਰਨਾ। ਤੇ ਮਾੜਾ ਮੋਟਾ ਯੂਰੀਆ ਲਾਉਣਾ ਹੀ ਪੈਂਦਾ। ਕਹਿੰਦੀ ਦੁਪਹਿਰਾ ਦਿਖਾਵਾਂਗੇ ਬਰਨ ਉੱਡਦੀ, ਦੇਖੋ ਮੱਕੀ ਕਿਵੇਂ ਕਮਲਾਈ ਆ ਜੀ। ਜਦੋਂ ਹੋ ਗਈ ਸ਼ਾਮ ਚਾਰ ਵੱਜ ਗਏ, ਆਟੋਮੈਟਿਕ ਇਹਦੇ ਪੱਤੇ ਖਿੜ ਜਾਣੇ। ਕੁਛ ਥੋੜ੍ਹੀ ਜਿਹੀ ਪਾਣੀ ਕੰਨੀ ਵੀ ਲੇਟ ਸਾਡੀ ਇਹ, ਤੇ ਪਾਣੀ ਕੰਨੀ ਵੀ ਲੇਟ ਆ, ਅੱਜ ਰਾਤ ਨੂੰ ਪਾਣੀ ਲਾ ਲਾਂਗੇ ਇਹਨੂੰ। ਸਵੇਰੇ ਚਾਰ ਵਜੇ ਲਾਈਟ ਆਉਂਦੀ ਆ।
ਤੇ ਉਹ ਪਾਣੀ ਲਾ ਦਾਂਗੇ। ਤੇ ਕਣਕ ਆਪਣੀ ਪੱਕ ਚੁੱਕੀ, ਦਿਖਾਉਣੇ ਤੁਹਾਨੂੰ ਕਣਕ ਦਿਖਾ ਰਹੀ ਹੈ। ਕਣਕ ਪੂਰੀ ਪੱਕ ਚੁੱਕੀ ਹੈ। ਪੰਜ ਚਾਰ ਦਿਨਾਂ ਨੂੰ, ਪੰਜ ਛੇ ਦਿਨਾਂ ਨੂੰ ਇਹਨੂੰ ਵੱਢ ਦਾਂਗੇ ਆਪਾਂ, ਚਾੜ ਕੇ ਵੱਢਾਂਗੇ। ਕਿਉਂ ਜੀ ਜਿਹੜਾ ਮੋਇਸਚਰ ਹੈਗਾ ਬਾਰਾਂ ਰੱਖਿਆ ਇਸ ਵਾਰ ਸਰਕਾਰ ਨੇ, ਸਾਰੀ ਸੈਲੋਆਂ 'ਚ ਜਾਣੀ ਹੈ ਕਣਕ, ਇਸੇ ਕਰਕੇ ਆਪਾਂ ਚਾੜ ਕੇ ਵੱਢਾਂਗੇ, ਜਮਾਂ ਸੁਕਾ ਕੇ। ਵਿਸਾਖੀ ਤੋਂ ਦੋ ਤਿੰਨ ਦਿਨ ਬਾਅਦ ਵੱਢਾਂਗੇ। ਤੇ ਕਣਕ ਦਾ ਪਕਾ ਬਹੁਤ ਸੋਹਣਾ ਗਾ। ਹੁਣ ਵਾਹਿਗੁਰੂ ਮਿਹਰ ਰੱਖੇ, ਕਣੀ ਕਣਾਮਣ ਤੋਂ ਬਚਤ ਰੱਖੇ ਵਾਹਿਗੁਰੂ, ਸਾਰਾ ਨਾ ਕੰਮ ਨਿਬੜ ਜੇ, ਫੇਰ ਮੀਂਹ ਪਵੇ। ਕੁਦਰਤ ਉਹਦੇ ਹੱਥ 'ਚ ਸਾਰਾ ਕੁਛ ਹੀ ਆ ਜੀ। ਵਾਹਿਗੁਰੂ ਜਦੋਂ ਇੰਨੀ ਸੋਹਣੀ ਕਰਤੀ ਕਣਕ, ਇੱਥੇ ਤੱਕ ਸਿਰੇ ਚੜ੍ਹ ਗਈ, ਅੱਗੇ ਵੀ ਮਿਹਰ ਹੀ ਰੱਖੂਗਾ ਵਾਹਿਗੁਰੂ ਪਰਮਾਤਮਾ। ਕੁਦਰਤ ਵੱਡੀ ਚੀਜ਼ ਹੈ ਜੀ, ਕੁਦਰਤ ਬਲਵਾਨ ਹੈ। ਤੇ ਇੱਧਰ ਆਪਣੀ ਮੱਕੀ ਦੇਖੋ ਹਰੇ ਬਾਈ ਮਾਰਦੀ, ਇੱਧਰਲੀ ਛੋਟੀ, ਇਹਨੂੰ ਵੀ ਪਾਣੀ ਲਾਵਾਂਗੇ। ਤੇ ਧਨੀਆ ਵੀ ਪੱਕ ਚੁੱਕਿਆ ਆਪਣਾ ਛੋਟੀਆਂ ਛੋਟੀਆਂ ਕਿਆਰੀਆਂ 'ਚ, ਇੱਥੋਂ ਆਪਾਂ ਲਸਣ ਪੱਟ ਲਿਆ ਕੱਲ੍ਹ। ਤੇ ਦੁਪਹਿਰ ਦਾ ਵਿਊ ਇਸ ਤਰ੍ਹਾਂ ਦਾ ਬਈ, ਦੁਪਹਿਰ ਦਾ ਇੱਕ ਵੱਜ ਚੁੱਕਿਆ। ਦੇਖੋ ਦੁਪਹਿਰ ਦਾ ਵਿਊ ਕਿੰਨੀ ਗਰਮੈਸ਼ ਹੈ। ਤੇ ਭੰਬੂ ਤਾਰੇ ਜਿਹੇ ਉੱਡਦੇ ਹੁਣ ਇਹਦੇ ਦੀਂਦੇ ਨੇ ਹੁਣ ਮੋਬਾਇਲ 'ਚ, ਊਂ ਸਰੇਆਮ ਐਂ ਦੀਂਦੇ ਨੇ। ਤੇ ਆਪਾਂ ਵੀ ਹਾੜੀ ਦਾ ਕੰਮ ਚਲਾਤਾ ਅੱਜ। ਇਹ ਖੰਭਾ ਡਿੱਕਾ ਲਾਉਣਾ ਤੇ ਵੱਢ ਕੇ ਰੱਖ ਦਾਂਗੇ, ਜਦੋਂ ਪੰਜ ਛੇ ਦਿਨਾਂ ਨੂੰ ਕਣਕ ਵੱਢੀ ਉਹਦੇ ਚੱਕ ਕੇ ਥੱਬੇ ਮੂਹਰੇ ਛੱਡ ਦਾਂਗੇ। ਤੇ ਨਾਲੇ ਇੱਥੇ ਥੋੜ੍ਹਾ ਜਿਹਾ ਪਾਲਕ ਸੀਗਾ, ਇਹ ਖੰਭੇ ਕੋਲ ਮਰਿਆ ਨਹੀਂ। ਦੂਜੀ ਦਾ ਕਣਕ ਪੂਰੀ ਵਧੀਆ। ਇੱਥੇ ਨਾ ਬੁੱਝੇ ਦੀ ਦਸ ਪੰਦਰਾਂ ਪਾਲਕ ਦੇ, ਇਹ ਫੜ ਦਾਂਗੇ ਇੱਥੋਂ, ਨਹੀਂ ਮੈਂ ਸਾਰੇ ਵਾਹਣ 'ਚ ਬੀ ਖਿੜ ਜੂਗਾ ਤੇ ਨਾਲੇ ਕਣਕ ਚ ਰਲ ਜੂਗਾ, ਨਾਲੇ ਮੋਟਰ ਕੋਲ ਥਾਂ ਸਾਬਣ ਜੂ। ਅੱਗਾਂ ਚੰਗਿਆੜੇ ਤੋਂ ਮਹਾਰਾਜ ਸੁੱਖ ਰੱਖੇ। ਜੇ ਆਪਾਂ ਆਪ ਗੌਰ ਰੱਖਾਂਗੇ ਵੀ ਤਾਂ ਵੀ ਬਚਤ ਬਹੁਤ ਆ ਗਈ। ਤੇ ਇੱਥੋਂ ਚੱਕ ਕੇ ਆਪਾਂ ਦੋ ਭਰੇ ਬਣਾ ਬੰਨ ਕੇ ਰੱਖ ਦਾਂਗੇ, ਜਿੱਦੇ ਕਣਕ ਵੱਢੀ ਉਹਦੇ ਮੂਹਰੇ ਛੱਡ ਦਾਂਗੇ ਮਸ਼ੀਨ ਦੇ, ਮਸ਼ੀਨ ਦੇ ਅੱਗੇ ਉਹਦੇ ਛੱਡ ਦਾਂਗੇ। ਇਸ ਤਰ੍ਹਾਂ ਦਾ ਕੰਮ ਹੈ ਸਾਡਾ। ਇੱਕ ਸਾਡੇ ਖੇਤ 'ਚ ਵੱਡਾ ਖੰਭਾ ਤੁਹਾਨੂੰ ਉੱਧਰ ਦਿਖਾਵਾਂਗੇ, ਉਹ ਵੱਡੇ ਖੰਭੇ ਹੇਠੋਂ ਵੱਢਣੀ ਆ ਤੁਹਾਨੂੰ ਦਿਖਾਵਾਂਗੇ ਉੱਧਰ ਦੂਸਰੇ ਖੇਤ ਜਾ ਕੇ। ਤੇ ਵੀ ਕਿਉਂ ਲੀਹਾ ਇਹ ਵੀ ਸੌਖਾ ਨਹੀਂ, ਇੱਥੇ ਡੂੰਘਾ ਬਾਹਲਾ ਜੀ ਖਾਲ। ਤੇ ਇਹਨਾਂ ਨੂੰ ਅੱਜ ਅਸੀਂ ਵਾਧੂ ਦਿਨ ਰੱਖਿਆ ਮਾ ਜਿਹੜੇ ਕੋਈ ਕੰਮ ਨੇ ਬਰੀਕੀ ਪੂੰਜੇ ਖਾਂਜੇ ਵੱਢਣੇ ਨੇ ਕਣਕ ਦੇ ਹੋਰ ਨੇ, ਅੱਜ ਕਰ ਦਾਂਗੇ ਸਾਰੇ ਲੋਟ। ਤੇ ਫਿਰ ਕਈ ਵਾਰ ਐਂ ਵੀ ਜਦੋਂ ਜ਼ੋਰ 'ਚ ਕਣਕ ਵੱਢੀ ਜਾਂਦੇ, ਕਈ ਵਾਰ ਦੋ ਦਿਨ ਲੇਟ ਵੱਢੀਏ, ਮਸ਼ੀਨਾਂ ਜ਼ੋਰ ਪੈ ਰਾਤ ਰੂਤ ਨੂੰ ਵੱਢਣੀ ਪੈ ਜਾਂਦੀ ਹੈ, ਕਿਉਂ ਖਿੱਚ ਵੇਲੇ ਜੀ ਕਣਕ ਦਾ ਸੀਜ਼ਨ ਇਹੋ ਜਿਹਾ ਹੁੰਦਾ। ਤੇ ਇੱਥੋਂ ਦੀ ਪੜੀ ਸਾਨੂੰ ਉੱਧਰ ਕੰਡੇ ਵਾਲੇ ਡਿੱਗੇ ਕਰਕੇ ਇੱਥੋਂ ਇੰਨੀ ਵੱਢਣੀ ਪੈ ਗਈ, ਨਹੀਂ ਸਾਡਾ ਉੱਧਰ ਥੋੜ੍ਹੇ ਨਾਲ ਹੀ ਸਰ ਜਾਣਾ। ਤੇ ਇਹ ਲੂਏ ਵੱਢ ਕੇ ਓਕੇ ਕਰਤਾ, ਪੰਜ ਚਾਰ ਦਿਨਾਂ ਨੂੰ ਕਣਕ ਵੱਢੀ ਜਾਊ। ਚਲੋ ਜੀ।
ਤੇ ਜਿਹੜੇ ਪੈਸੇ ਦੀ ਪੜੀਆਂ ਪਟੜੀ ਉੱਚੀ ਹੈ, ਖਾਲ ਡੂੰਘਾ ਵਾਲਾ, ਤੇ ਅੱਧੀ ਟਰਾਲੀ ਮਿੱਟੀ ਡਿੱਗ ਜੂ ਮੈਨੂੰ ਐਂ ਲੱਗਦਾ।
ਮੇਰੇ ਤਾਂ ਤੜਕੇ ਖਿਆਲ ਚ ਨਹੀਂ ਸੀ ਤੜਕੇ ਮੰਡੀ ਦੀ।
ਅੱਛਾ, ਠੀਕ ਹੈ,
ਮਹਾ ਯਾਰ ਬੜਾ ਕੰਮ ਉਹ ਬੜੀ ਵੱਡੀ ਬਣਦੀ ਮੰਡੀ ਨਾਲ ਜੁੜੀ ਇਹ
ਚਲੋ ਹੁਣ ਵਾਧਾ ਕਰੇ ਹੁਣ ਤਾਂ ਫਿੱਟ ਆ ਜੇ ਆਪਣੇ। ਹਾਂਜੀ, ਇੱਕ ਵਾਰੀ ਫੇਰ ਹਾਜ਼ਰ ਹਾਂ। ਜੋ ਟਾਈਮ ਹੋ ਚੁੱਕਿਆ ਹੈ, ਸ਼ਾਮ ਦੇ ਸੱਤ ਵੱਜ ਚੁੱਕੇ ਨੇ ਜੀ, ਤੇ ਇਸ ਟਾਈਮ ਪਹੁੰਚੇ ਘਰ। ਤੇ ਤੁਹਾਨੂੰ ਖੁਸ਼ਖਬਰੀ ਦੱਸ ਦਈਏ ਕਿ ਆਪਾਂ ਗਾਈ ਪਸੰਦ ਕਰ ਲਈ ਹੈ ਤੇ ਜਰਸੀ ਬੱਸੀ ਹੈਗੀ, ਦੋ ਦੰਦੀ ਹੈ, ਦੋ ਦੰਦ ਆਏ ਨੇ ਨਵੇਂ ਮਤਲਬ ਕਿ ਕੱਢ ਕੇ, ਦੁੱਗੀ ਹੈਗੀ ਤੇ ਬਹੁਤ ਵਧੀਆ ਗਾਈਆਂ ਚੋ ਕੇ ਦੇਖ ਕੇ ਆਇਆ, ਦੁੱਧ ਵੀ ਵਧੀਆ ਹੈਗਾ। ਤੇ ਤੜਕੇ ਚੋ ਕੇ ਤੁਹਾਨੂੰ ਫਿਰ ਦੱਸ ਦੇਵਾਂਗੇ ਕਿੰਨਾ ਦੁੱਧ ਆਇਆ ਬਾਈ ਇੱਕ ਮਤਲਬ ਕਿ ਇੱਕ ਦਿਨ ਦਾ। ਤੇ ਸੁੱਖ ਰੱਖੇ ਵਾਹਿਗੁਰੂ, ਆਪਾਂ ਕੱਲ੍ਹ ਨੂੰ ਲਈ ਜਾਵਾਂਗੇ। ਸਾਈ ਹੋ ਗਈ ਆਪਣੀ, ਆਈ ਤਾਂ ਥੋੜ੍ਹੀ ਜਿਹੀ ਮਹਿੰਗੀ ਆ ਬਾਈ, ਕਿਉਂ ਬਾਈ ਆਹ ਕੰਮ ਤੇਜ਼ ਹੀ ਆ ਹੁਣ ਥੋੜ੍ਹਾ ਜਿਹਾ, ਮੱਝਾਂ ਮਹਿੰਗੀਆਂ ਕਰਕੇ ਸਾਰਾ ਕੁਛ ਹੀ ਮਹਿੰਗਾ ਹੈਗਾ। ਤੇ ਤੇ ਆਹ ਵੀਡੀਓ 'ਚ ਤੁਹਾਨੂੰ ਥੋੜ੍ਹੀ ਜਿਹੀ ਕਲਿੱਪ ਵੀ ਦਿਖਾਵਾਂਗੇ ਵੀਡੀਓ 'ਚ, ਤੇ ਦੇਖਿਓ, ਦੱਸਿਓ ਕਿਵੇਂ ਲੱਗੀ ਗਾਈ ਤੁਹਾਨੂੰ, ਤੇ ਦਿਓ ਵਧਾਈਆਂ। ਤੇ ਨਾਲੇ ਸਾਡੇ ਖੁਸ਼ੀ ਵਿੱਚ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਅੱਜ ਦੀ ਵੀਡੀਓ 'ਚ ਇੰਨਾ ਹੀ ਜੀ, ਕੋਈ ਜੇ ਕੋਈ ਗਲਤ ਸ਼ਬਦ ਕਿਹਾ ਗਿਆ ਤਾਂ ਮਾਫੀ ਦੇਣੀ। ਆਪ ਜੀ ਦੇ ਅਤੀ ਧੰਨਵਾਦੀ ਹੋਵਾਂ ਤੇ ਸਤਿਕਾਰਯੋਗ ਤੁਸੀਂ ਸਾਰੇ, ਤੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ ਜੀ, ਟੇਕ ਕੇਅਰ, ਬਾਏ ਬਾਏ।